ਸਾਤਰੀਆ ਕਾਲ ਜੀ ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਦਾ ਮੈਪ ਮੁਨਮਨਤ ਟੋਰੀ ਤਾਕ ਖਬਰ ਸਾਹਮਣੀ ਆਈ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦੀ ਕੁੱਟਮਾਰ ਕੀਤੀ ਗਈ ਹੈ ਜੀ ਹਾਂ ਦਹੇਜ ਦੇ ਚਲਦੇ ਆ ਪਤੀ ਨੇ ਆਪਣੀ ਪਤਨੀ ਦੀ ਕੁੱਟਮਾਰ ਕੀਤੀ ਹੈ ਇਹਨੇ ਬੁਰੀ ਤਰੀਕੇ ਦੇ ਨਾਲ ਕੁੱਟਿਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੇ ਉਸਨੇ ਮੁੱਕੇ ਮਾਰੇ ਨੇ ਆਪਣੀ ਪਤਨੀ ਦੇ ਉੱਥੇ ਤੱਕ ਕਿ ਉਸਨੇ ਆਪਣੀ ਪਤਨੀ ਦੀ ਅੱਖ ਤੱਕ ਗੈਰ ਰਹੀ ਉਹ ਫੋੜ ਦਿੱਤੀ ਹੈ ਜੀ ਹਾਂ ਅੱਖ ਦੇ ਉੱਤੇ ਉਸ ਪਤੀ ਨੇ ਆਪਣੇ ਪਤਨੀ ਦੇ ਅੱਖ ਫੋਟ ਤੇ ਉਸ ਦੇ ਇੰਨੇ ਸਾਰੇ ਮੁੱਕੇ ਮਾਰੇ ਨੇ ਕਿ ਉਸ ਦੀ ਅੱਖ ਜਿਹੜੀ ਆ ਉਹ ਇੱਕ ਬੰਧ ਹੀ ਹੋ ਗਈ ਹੈ ਜਿਸ ਦੇ ਚਲਦਾ ਹੋ ਕਭੇਰ ਰੂਪ ਦੇ ਨਾਲ ਜ਼ਖਮੀ ਹੋ ਗਈ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਾਜਮਾ ਕਿ ਪੜਿਤ ਨੇ ਕੁਟਮਾਰ ਲਈ ਉਸ ਦੇ ਪਤੀ ਸਾਹਿਲ ਬਲਸਲ ਅਤੇ ਉਸ ਦੇ ਸੋਹਰੇ ਪਰਿਵਾਰ ਨੂੰ ਦੋਸ਼ੀ ਠਹਿਰਾਇਆ। ਜਿहां ਪੁਲਿਸ ਨੇ ਲੜਕੀ ਦੇ ਬਿਆਨ ਦਰਜ ਕਰ ਲੈਨੇ ਉੱਤੇ ਹੀ ਪੜਿਤ ਤੇ ਅੱਖ ਦੇ ਨੇੜੇ ਤਿੰਨ ਟਾਂਕੇ ਵੀ ਲੱਗੇ ਨੇ। ਦਾਜਮਾ ਕਿ ਪਹਿਲਾ ਤਾਂ ਉਹਨੂੰ ਰਜਿੰਦਰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਉੱਥੇ ਹੁਣ ਉਸਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਦਾਜਾ ਮਾ ਕੇ 4 ਸਾਲ ਪਹਿਲਾਂ ਫਿਰ ਤੇ ਲੜਕੀ ਦਾ ਪ੍ਰੇਮ ਵਿਵਹਾਰ ਸਾਹਿਲ ਬੰਸਲ ਨਾਲ ਹੋਇਆ ਸੀ ਵਿਵਾਦ ਇਹ ਕੁਝ ਮਹੀਨੇ ਬਾਅਦ ਉਹ ਖੁਸ਼ੀ ਗੋ ਸੁਆਮੀ ਨੂੰ ਦਾਜ ਲਈ ਤੰਗ ਪਰੇਸ਼ਾਨ ਕਰਨ ਲੱਗਾ ਜਦ ਉੱਤਪੜਿਤ ਪੀੜਤਾ ਲੜਕੀ ਨੂੰ ਪਪੜੇ ਪਰ ਘਰਦਿਆਂ ਤੁਸਤਾ ਮੰਗ ਲੈ ਕਹਿੰਦਾ ਤਾਂ ਉਹ ਮਨਾਂ ਕਰ ਦਿੰਦੀ ਜਿਸ ਦੇ ਚੱਲਦਿਆ ਉਸ ਲੜਕੀ ਦਾ ਪਤੀ ਉਸ ਨਾਲ ਬਹੁਤ ਬੂਰੇ ਤਰੀਕੇ ਨਾਲ ਕੁੱਟਮਾਰ ਕਰਦਾ ਹੈ ਜਿਸ ਕਾਰਨ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਦਾਜਵਾਂ ਕੇ ਪੜਿਤ ਆਪਣੇ ਪਤੀ ਸਾਹਿਲ ਬੰਸਲ ਦੇ ਨਾਲ ਜੁਝਾਰ ਨਗਲ 'ਚ ਰਹਿੰਦੀ ਸੀ ਜੀ ਹਾਂ ਉਸ ਦਾ ਇੱਕ 3 ਸਾਲ ਦਾ ਛੋਟਾ ਬੱਚਾ ਵੀ ਗੰਭੀਰ ਹਾਲਾਤ 'ਚ ਪੜਿਤ ਨੂੰ ਉਸਦੇ ਮਾਪਿਆਂ ਵੱਲੋਂ ਰਜਿੰਦਰਾ ਹਸਪਤਾਲ 'ਚ ਐਮਰਜੈਂਸੀ ਦਾਖਲ ਕਰਵਾਇਆ ਗਿਆ ਗੰਭੀਰ ਜ਼ਖਮੀ ਹੋਣ ਕਾਰਨ ਡਾਕਟਰਾਂ ਨੇ ਪੜਿਤ ਨੂੰ ਪੀਜੀਆ ਰੈਫਰ ਕਰ ਦਿੱਤਾ ਜੇਕਰ ਕਿੜਤ ਲੜਕੀ ਦੇ ਗਵਾਂਡੀਆਂ ਨੇ ਉਸਦੇ ਘਰ ਤੇ ਨੂੰ ਫੋਨ ਨਾ ਕੀਤਾ ਹੁੰਦਾ ਤਾਂ ਸ਼ਾਇਦ ਕੁੜੀ ਨੂੰ ਉਹ ਜਾਨੋਂ ਮਾਰ ਵੀ ਸਕਦਾ ਸੀ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦੀਪਕ ਗੋਸਵਾਮੀ ਦੀਪਕ ਜੀ ਕੀ ਪੂਰਾ ਮਾਮਲਾ ਹੈਗਾ ਤੇ ਤੁਹਾਡੇ ਕੋਲ ਲੱਗਦਾ ਹੈ ਸਰ ਇਹ ਮੇਰੀ ਬੇਟੀ ਨਾਲ ਮਾਰਪੀਟ ਹੋਈ ਸੀ ਮੇਰੀ ਬੇਟੀ ਜੋ ਕਿ ਜੁਝਾਰ ਨਗਰ ਗਲੀ ਨੰਬਰ 6 'ਚ ਰਹਿੰਦੀ ਹੈ ਉੱਥੇ ਉਸੇ ਹਸਬੈਂਡ ਵੱਲੋਂ ਉਹਨੂੰ ਕੁੱਟਿਆ ਗਿਆ ਸਾਨੂੰ ਰਾਤ ਨੂੰ 12 ਵਜੇ ਫੋਨ ਆਂਦਾ ਹੈ ਪੜੋਸੀਆਂ ਵੱਲੋਂ ਕਿ ਤੁਹਾਡੀ ਬੇਟੀ ਨੂੰ ਬਹੁਤ ਮਾਰਿਆ ਗਿਆ ਤੇ ਅਸੀਂ ਮੈਂ ਰਹਿਣਾ ਗੁਲਨਾਨਕ ਨਗਰ 8 ਨੰਬਰ ਗਲੀ ਦੇ ਵਿੱਚ ਅਸੀਂ ਜਦ ਹਸਬੈਂਡ ਵਾਈਫ ਉੱਥੇ ਜਾ ਕੇ ਦੇਖਦੇ ਆਂ ਤਾਂ ਮੇਰੀ ਬੇਟੀ ਜਿਹੜੀ ਹੈ ਲਹੂ ਲੁਹਾਨ ਪੜੋਸੀਆਂ ਦੇ ਘਰ ਦੇ ਵਿੱਚ ਬੈਠੀ ਹੈ ਜਦ ਕਿ ਇਨ ਬਿਟਵੀਨ ਉਸੇ ਮਾਪਾਪ ਨੂੰ ਫੋਨ ਕੀਤਾ ਜਾਂਦਾ ਬਾਪ ਨੂੰ ਫੋਨ ਕੀਤਾ ਜਾਂਦਾ ਮੇਰੀ ਵਾਈਫ ਵੱਲੋਂ ਕਿ ਤੁਹਾਡੇ ਬੇਟੇ ਨੇ ਮੇਰੀ ਬੇਟੀ ਨੂੰ ਬਹੁਤ ਮਾਰਿਆ ਤਾ ਉਹ ਅਗੋ ਕਹਿੰਦਾ ਨਹੀਂ ਐਸਾ ਕੁਝ ਨਹੀਂ ਹੋਇਆ ਉਹਨੂੰ ਨਹੀਂ ਮਾਰਿਆ ਗਿਆ ਅਸੀਂ ਜਦ ਜਾ ਕੇ ਦੇਖਦੇ ਆਂ ਤਾਂ ਉਸ ਦੇ ਮਾਤੇ ਬਾਪ ਵੀ ਉੱਥੇ ਹੀ ਹੁੰਦੇ ਨੇ ਤੇ ਉਸ ਦੇ ਵਿੱਚ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਿੱਥੇ ਮੈਂ ਉਹਨੂੰ ਬੋਲਦਾ ਵੀ ਬਹੁਤ ਜ਼ਿਆਦਾ ਇਨ ਬਿਟਵੀਨ ਫਿਰ ਅਸੀਂ 108 ਐਂਬੂਲੈਂਸ ਨੂੰ ਫੋਨ ਕਰਦੇ ਆਂ ਤੇ 112 ਨੰਬਰ ਤੇ ਫੋਨ ਕੀਤਾ ਤੁਹਾਡੀ ਬੇਟੀ ਦਾ ਕੀ ਨਾਮ ਹੈ ਹੋਇਆ ਕੀ ਸੀਗਾ ਕਿਸ ਚੀਜ਼ ਨੂੰ ਲੈ ਕੇ ਇਹ ਹੋਇਆ ਐਕਚੁਅਲੀ ਹਫਤਾ ਨਾਮ ਤੋਂ ਹਫਤਾ ਪਹਿਲਾਂ ਪਹਿਲਾਂ ਬੇਟੀ ਦਾ ਨਾਮ ਬੇਟੀ ਦਾ ਨਾਮ ਹੈ ਖੁਸ਼ੀ ਗੋਸਵਾਮੀ ਹਫਤਾ ਪਹਿਲਾਂ ਬਾਜ਼ਾਰ ਦੇ ਵਿੱਚ ਉਸੇ ਖੁਸ਼ੀ ਗੋਸਵਾਮੀ ਦੇ ਹਸਬੰਡ ਨੇ ਸਾਹਿਲ ਬਾਂਸਲ ਨੇ ਆਪਣੇ 3 ਸਾਲ ਦੇ ਬੇਟੇ ਦੇ ਮੂੰਹ ਤੇ ਥੱਪੜ ਮਾਰਿਆ ਕਿਸੇ ਕਾਰਨ ਕਰਕੇ ਵੀ ਉਹ ਛੇੜਛੜ ਦੁਕਾਨ 'ਚ ਕਰ ਰਿਹਾ ਸੀ ਜਿਸ ਕਰਕੇ ਉਸ ਦਾ ਮੂੰਹ ਸੁੱਜ ਗਿਆ ਉਸ ਕਰਕੇ ਉਸ ਨੂੰ ਸਾਰਿਆਂ ਨੇ ਟੋਕਿਆ ਅਸੀਂ ਵੀ ਟੋਕਿਆ ਤੇ ਉਸ ਦੀ ਰੰਜਿਸ਼ ਉਹਨੇ ਰੱਖੀ ਹੋਈ ਸੀ 5 ਦਿਨ ਤੋਂ ਬੇਟੀ ਸਾਡੇ ਘਰ ਹੀ ਰਹਿ ਰਹੀ ਸੀ ਲੇਕਿਨ ਜਦੋਂ ਉਸ ਦਿਨ ਗਈ ਤਾਂ ਉਸਨੇ ਉਸ ਗੱਲ ਦੀ ਖੁੰਦਕ ਉਹਨੂੰ ਮਾਰ ਮਾਰ ਕੇ ਕੱਢੀ ਜਿਸ ਜਿਸ ਹਿਸਾਬ ਸਿਰ ਕੁਡੀ ਨੇ ਸਾਨੂੰ ਦੱਸਿਆ ਪਾਪਾ ਉਹਨੇ ਮੈਨੂੰ ਜਾਂਦੇ ਹੀ ਮੇਰੇ ਅੱਖ ਤੇ ਮੁੱਕਾ ਮਾਰਿਆ ਜਿੱਥੇ ਉਸ ਦੇ ਤਿੰਨ ਟਾਂਕੇ ਆਏ ਆ ਨੀਚੇ ਅੱਖ ਦੇ ਨੀਚੇ ਦੀ ਉਰੇ ਫ੍ਰੈਕਚਰ ਆਇਆ ਡਾਕਟਰ ਨੇ ਉਹਨਾਂ ਨੂੰ ਪੀਜੀ ਰੈਫਰ ਕੀਤਾ ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਮੈਂ बेहोश ਹੋ ਗਈ ਅਨਕੌਂਸ਼ੀਅਸ ਹੋ ਕੇ ਉਸ ਤੋਂ ਬਾਅਦ ਵੀ ਮੈਨੂੰ ਈਮੇ ਲੱਗਦਾ ਰੋ ਮੈਨੂੰ ਮਾਰਦੇ ਰਹੇ ਮੈਨੂੰ ਉਹਨੇ ਪਾਣੀ ਦੇ ਛਿੱਟੇ ਮਾਰੇ ਮੈਂ ਜਦ ਹੋਸ਼ ਚਾਈ ਉਹਨੇ ਮੈਨੂੰ ਫੇਰ ਮਾਰਿਆ ਮੈਂ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਮੈਨੂੰ ਵਾਪਸ ਖਿੱਚ ਕੇ ਲਿਆਇਆ ਉਹਨੇ ਮੈਨੂੰ ਫੇਰ ਮਾਰਿਆ ਕਹਿੰਦੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਕੀ ਪਹਿਲਾਂ ਮੈਟਰੀ ਮਿਡੀਅਮ ਕੋਈ ਡਿਸਪੂਟ ਚੱਲ ਰਿਹਾ ਸੀ ਆਪਸ ਦੇ ਵਿੱਚ ਕੋਈ ਗੱਲ ਲੈ ਕੇ ਹਲਕਾ ਫੁਲਕਾ ਜਿਵੇਂ ਚੱਲਦਾ ਰਹਿੰਦਾ ਉਹ ਹਰ ਫੈਮਿਲੀ ਦਾ ਇਸ਼ੂ ਹੁੰਦਾ ਹੈ ਇਹੋ ਜਿਹਾ ਸਾਨੂੰ ਕਦੀ ਨਹੀਂ ਕੁਝ ਲੱਗਿਆ ਹੁੰਦਾ ਵਿਆਹ ਦੀ ਗੱਲ ਕਰੀਏ ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ 4.5 ਸਾਲ ਹੋਏ ਆ ਵਿਆਹ ਨੂੰ ਬੱਚੇ ਲੰਬ ਮੈਰਿਸੀ ਇਹਨਾਂ ਦੀ ਇੱਕ ਬੇਟਾ ਹੈ ਇਹਨਾਂ ਕੋਲ ਤੇ ਜਿਹੜੇ ਸਾਹਿਲ ਬੰਸਲ ਜੀ ਤੁਸੀਂ ਇਲਜ਼ਾਮ ਲਾ ਰਹੇ ਹੋ ਉਹ ਕੀ ਕਰਦਾ ਉਹਨਾਂ ਦੀ ਬੋਨ ਬੈਟਦੀ ਹੈ ਏਜੰਸੀ ਹੈ ਸਪਲਾਈ ਹੈ ਕਿੱਥੇ ਇਥੇ ਗੁਨਾਰਕਨਗਰਪੁਰਾ ਏਰੀਏ ਵਿੱਚ ਹੁਣ ਉਹ ਕੀ ਸ਼ਹਿਰ ਦੇ ਵਿੱਚ ਨਹੀਂ ਜਾਂ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਕਿਉਂਕਿ ਅਸੀਂ ਤਾਦੇ ਹਸਪੀਟਲ ਦੇ ਵਿੱਚ ਬਿਜ਼ੀ ਆ ਕੰਪਲੇਂਟ ਲਖਾਈਏ ਕੰਪਲੇਂਟ ਅਸੀਂ ਲਖਾਈ ਹੈ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਕੱਲ ਬਿਆਨ ਹੋ ਚੁੱਕੇ ਨੇ ਤੁਸੀਂ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਇਹੋ ਜੇ ਅਸਮਾਜਿਕ ਤੱਤ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ ਹੈ ਜੋ ਕਾਨੂੰਨੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਕੁੱਟ ਮਾਰ ਦੀ ਗੱਲ ਕਰੀਏ ਤੁਹਾਡੀ ਬੇਟੀ ਨਾਲ ਗੱਲਬਾਤ ਹੋਈ ਹੋਗੀ ਕਿਤਨੇ ਲੋਕ ਕੱਲੇ ਤੁਹਾਡੇ ਜੋਈ ਨੇ ਮਾਰਿਆ ਕਿ ਹੋਰ ਵੀ ਬੰਦੇ ਸੀ ਨਾਲ ਦੇਖੋ ਜੀ ਜਿਸ ਹਿਸਾਬ ਸੇ ਲੱਗਦਾ ਹੈ ਵੀ ਜਿਸ ਟਾਈਮ ਮੈਂ ਗਿਆ ਉਸ ਟਾਈਮ ਮੈਂ ਸੱਚੀ ਬੋਲਾਂਗਾ ਵੀ ਮੈਨੇ ਨਹੀਂ ਦੇਖਿਆ ਵੀ ਉਹ ਜੇ ਸੱਸ ਹੋ ਰਿਆ ਨੇ ਮਾਰਦੇ ਮੈਨੇ ਨਹੀਂ ਦੇਖਿਆ ਲੇਕਿਨ ਉਹ ਉਹ ਕਹਿ ਰਹੀ ਹੈ ਵੀ ਉਹ ਵੀ ਵਿੱਚ ਇਨਵੋਲਵ ਸੀਗੇ ਜੇ ਉਹਨਾਂ ਨੇ ਵੀ ਮਿਲ ਕੇ ਪਹਿਲਾਂ ਵੀ ਇਸ ਤਰੀਕੇ ਦੀ ਵਾਰਦਾਤ ਕਰੀ ਹੋਈ ਸੀ ਮਾਰ ਕੁੱਟੀ ਵਾਲੀ ਇਸ ਤੋਂ ਪਹਿਲਾਂ ਇੱਕ ਵਾਰ ਵਾਰਦਾਤ ਹੋਈ ਕਿਉਂਕਿ ਇਹ ਵਿਆਹ ਤੋਂ ਸਿਰਫ 3-4 ਮਹੀਨੇ ਬਾਅਦ ਹੀ ਅਲੱਗ ਹੋ ਗਏ ਸੀ ਮਾਪੇ ਬਾਪ ਤੋਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਹੁੰਦਾ ਸੀ ਉੱਥੇ ਇੱਕ ਵਾਰ ਇਹਨੇ ਸਾਨੂੰ ਕੰਪਲੇਨ ਕੀਤੀ ਸੀ ਪਾਪਾ ਵੀ ਗੈਸ ਦੀ ਪਾਈਪਲਾਈਨ ਨਿਕਲੀ ਹੋਈ ਸੀ ਲੇਕਿਨ ਅਸੀਂ ਉਹਨੂੰ ਥੋੜਾ ਜਿਹਾ ਲਾਈਟਲੀ ਲੰਦੇ ਹੋਏ ਵੀ ਚਲੋ ਵੀ ਕਈ ਵਾਰ ਐਕਸੀਡੈਂਟਲੀ ਕੁਝ ਹੋ ਜਾਂਦਾ ਵੀ ਇਹ ਨਹੀਂ ਹੋਇਆ ਉਹਨਾ ਇਹ ਲਮੈਰੀ ਸੀ ਮੈਂ ਇਸ ਦੇ ਖਿਲਾਫ ਸੀ ਤੇ ਮੈਂ ਮੈਰਿਜ ਦੇ ਵਿੱਚ ਗਿਆ ਵੀ ਨਹੀਂ ਸੀ ਮੈਂ ਕੁੜੀ ਨੂੰ ਬਹੁਤ ਸਮਝਾਇਆ ਸੀ ਵੀ ਇਹ ਮੁੰਡਾ ਸਹੀ ਨਹੀਂ ਹੈ ਲੇਕਿਨ ਉਸ ਟਾਈਮ ਬੱਚੇ ਨਹੀਂ ਮੰਨੇ ਬੱਚੇ ਦੀ ਗੱਲ ਕਰੀ ਬੱਚਾ ਹੁਣ ਤੁਹਾਡੇ ਕੋਲ ਹੈ ਬੱਚਾ ਇਸ ਟਾਈਮ ਸਾਡੇ ਕੋਲ ਹੈ ਬੇਟਾ ਕੰਡੀਸ਼ਨ ਹੈ ਕੰਡੀਸ਼ਨ ਇਸ ਟਾਈਮ ਇਹ ਆ ਵੀ ਉਹ ਬੋਲ ਵੀ ਨਹੀਂ ਸਕਦੀ ਤੁਰ ਵੀ ਨਹੀਂ ਸਕਦੀ ਉਹ ਗਰਦਨ ਨਹੀਂ ਹਿਲਾ ਪਾਰੀ ਹੈ ਉਹ ਅੱਖ ਨਹੀਂ ਖੋਲ ਪਾਰੀ ਉਹ ਪਜੀ ਆ ਰੈਫਰ ਕੀਤਾ ਗਿਆ ਪਜੀ ਰੈਫਰ ਕੀਤਾ ਹੋਇਆ ਉਹ ਬਾਕੀ ਕਰਦੇ ਤੁਸੀਂ ਮੈਂ ਮੈਂ ਆਪਣਾ ਟਾਬਾ ਉਹਦੇ ਵਿੱਚ ਮੈਨੇਜਰ ਮੰਗ ਕੀ ਕਰ ਮੰਗ ਕੀ ਕਰਤੋਂ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਜੋ ਕਾਨੂੰਨੀ ਪੰਦੀ ਕਾਰਵਾਈ ਹੈ ਉਹ ਪ੍ਰੋਪਰ ਕੀਤੀ ਜਾਵੇ ਕੋਈ ਸ਼ਫਾਰਿਸ਼ ਨਾ ਚੱਲੇ ਕੋਈ ਕੁਛ ਨਾ ਹੋਵੇ ਜੀ ਮੈਂ ਕਾਰਵਾਈ ਚਾਹਨਾ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੂੰਗਾ ਵੀ ਇਹਨੇ ਪ੍ਰੈਸ਼ਰ ਪਾਣਾ ਸ਼ੁਰੂ ਕਰਤਾ ਸੀਗਾ ਵੀ ਆਪਣੇ ਘਰਦਿਆਂ ਤੋਂ ਆਪਣੇ ਮਕਾਨ ਚੋਂ ਹਿੱਸਾ ਲੈ ਤੁਹਾਡੀ ਬੇਟੀ ਤੋਂ ਰੈਸਤੀ ਮੰਗੇ ਇਸ ਤਰੀਕੇ ਦੀ ਹਾਂ ਜੀ ਹਾਂ ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਸੀ ਅਸੀਂ ਇਸ ਤੋਂ ਇਲਾਵਾ ਅਸੀਂ ਆਪਣਾ ਜਿਹੜਾ ਇਹਨੂੰ ਜੇਵਰ ਦਿੱਤਾ ਹੋਇਆ ਸੀ ਹੋਰ ਸਮਾਨ ਦਿੱਤਾ ਹੋਇਆ ਸੀ ਉਹ ਇਹਨੇ ਮਥੂਠ ਵਗੈਰਾ ਚ ਰਖਵਾਇਆ ਹੋਇਆ ਉਹ ਸਾਰੇ ਪੈਸੇ ਇਹ ਮੈਂ ਪਤਾ ਨਹੀਂ ਕਿੱਥੇ ਜੀਵਰ ਦੀ ਗੱਲ ਕੀਤੀ ਹੈ ਤੁਸੀਂ ਕਿ ਜੇਵਰ ਕਿਤਨਾ ਹੋਏਗਾ ਟੋਟਲ ਜੇ ਜੇਵਰ ਦੀ ਮੈਂ ਗੱਲ ਕਰਾਂ ਤਾਂ 3 ਟੋਲੇ 4 ਟੋਲੇ ਕੁਝ ਅੰਦਾਜ਼ਾ ਮੈਂ ਦੱਸ ਸਕਦਾ ਲਗਭਗ ਮੰਗ ਕਰਦੇ ਸੀ ਤੁਹਾਨੂੰ ਬਾਰ-ਬਾਰ ਕੁਝ ਤੁਹਾਡੇ ਤੋਂ ਸਮਾਨ ਇਹ ਅਕਸਰ ਅਸੀਂ ਇਹਨਾਂ ਨੂੰ ਪੈਸੇ ਦੀ ਹੈਲਪ ਬਹੁਤ ਕੀਤੀ ਹੈ ਜਿੰਮੇ ਵੀ ਜਦ ਵੀ ਜਰੂਰਤ ਹੁੰਦੀ ਆ ਤਾਂ ਇਹਨਾਂ ਨੂੰ ਪੈਸੇ ਦਿੰਦੇ ਰਹਿੰਦੇ ਸੀ ਜੇ ਹੁਣ ਇੱਕ ਸਾਲ ਪਹਿਲਾਂ ਇਹਨਾਂ ਨੇ ਮਕਾਨ ਲਿੱਤਾ ਉਸ ਬਿਆਨ ਦੇ ਵਿੱਚ ਅਸੀਂ ਪੈਸੇ ਦਿੰਦੇ ਹਾਂ ਕਿੰਨੀ ਐਮਾਉਂਟ ਹੈ ਸਾਹਿਬ ਕਿੰਨੇ ਕਿਤੇ ਮਸਲਾ ਹੋ ਸਕਦਾ ਹੈ ਜਿਹੜਾ ਬਿਲਕੁਲ ਹੋ ਸਕਦਾ ਜੀ ਇਹ ਬਿਲਕੁਲ ਕਾਰਨ ਹੋ ਸਕਦਾ ਹੈ ਸਾਨੂੰ ਕਈ ਵਾਰ ਮਹਿਸੂਸ ਹੋਣ ਲੱਗ ਗਿਆ ਸੀ ਇਸ ਚੀਜ਼ ਦਾ ਵੀ ਇਹ ਇੱਕ ਪਲੈਨਿੰਗ ਦੇ ਨਾਲ ਅਲੱਗ ਹੋ ਕੇ ਆਇਆ ਸਾਡੇ ਕੋਲ ਵੀ ਜਿਸ ਦੇ ਵਿੱਚ ਵੀ ਅਸੀਂ ਇਹਨੂੰ ਸੈੱਟ ਕਰੀਏ ਮਕਾਨ ਦਾ ਕੁਝ ਕਰਕੇ ਦਈਏ ਉਹ ਚੀਜ਼ ਹੈਗੀ ਹੁਣ ਜਿਹੜੀ ਮਕਾਨ ਦੀ ਗੱਲ ਕਰੀ ਉਹ ਤੇ ਸਾਰੀ ਫੈਮਿਲੀ ਰਹਿ ਰਹੀ ਹੈ ਉਹਦੀ ਨਹੀਂ ਇਹ ਇਕੱਲੇ ਰਹਿ ਰਹੇ ਸੀ ਇਕੱਲੇ ਠੀਕ ਹੈ ਸਤਰੀਆ ਕਾਲ ਜੀ ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਦਾ ਮੈਂ ਪੁਨਮ ਲਤੋੜੀ ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦੀ ਕੁੱਟਮਾਰ ਕੀਤੀ ਗਈ ਹੈ ਜੀ ਹਾਂ ਦਹੇਜ ਦੇ ਚੱਲਦੇ ਆ ਪਤੀ ਨੇ ਆਪਣੀ ਪਤਨੀ ਦੀ ਕੁੱਟਮਾਰ ਕੀਤੀ ਹੈ ਇਹਨੇ ਬੁਰੀ ਤਰੀਕੇ ਦੇ ਨਾਲ ਕੁੱਟਿਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੇ ਉਸਨੇ ਮੁੱਕੇ ਮਾਰੇ ਨੇ ਆਪਣੀ ਪਤਨੀ ਦੇ ਉੱਥੇ ਤੱਕ ਕਿ ਉਸਨੇ ਆਪਣੀ ਪਤਨੀ ਦੀ ਅੱਖ ਤੱਕ ਜਿਹੜੀ ਉਹ ਫੋੜ ਦਿੱਤੀ ਹੈ ਜੀ ਹਾਂ ਅੱਖ ਦੇ ਉੱਤੇ ਉਸ ਪਤੀ ਨੇ ਆਪਣੇ ਇਨੇ ਸਾਰੇ ਮੁੱਕੇ ਮਾਰੇ ਨੇ ਕਿ ਉਸ ਦੀ ਅੱਖ ਜਿਹੜੀ ਆ ਉਹ ਇੱਕ ਬੰਧ ਹੋ ਗਈ ਹੈ ਜਿਸ ਦੇ ਚਲਦਾ ਹੋ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਾਸਾ ਮਾ ਕੇ ਪੜਿਤ ਨੇ ਕੁਟਮਾਰ ਲਈ ਉਸਦੇ ਪਤੀ ਸਾਹਿਲ ਬੰਸਲ ਅਤੇ ਉਸਦੇ ਸੋਹਰੇ ਪਰਿਵਾਰ ਨੂੰ ਦੋਸ਼ੀ ਠਹਿਰਾਇਆ। ਜਿहां ਪੁਲਿਸ ਨੇ ਲੜਕੀ ਦੇ ਬਿਆਨ ਦਰਜ ਕਰ ਲੈਨੇ ਉੱਤੇ ਹੀ ਪੜਿਤ ਤੇ ਅੱਖ ਦੇ ਨੇੜੇ ਤਿੰਨ ਟਾਂਕੇ ਵੀ ਲੱਗੇ ਨੇ। ਦਾਸਾ ਮਾ ਕਿ ਪਹਿਲਾ ਰਜਿੰਦਰਾ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਉੱਥੇ ਹੁਣ ਉਸ ਨੂੰ ਪੀਸੀਆਈ ਰੈਫਰ ਕਰ ਦਿੱਤਾ ਗਿਆ ਦਾਜਾ ਮਾ ਕੇ 4 ਸਾਲ ਪਹਿਲਾਂ ਪਿਰੇ ਤੇ ਲੜਕੀ ਦਾ ਪ੍ਰੇਮ ਵਿਵਹਾਰ ਸਾਹਿਲ ਬੰਸਲ ਨਾਲ ਹੋਇਆ ਸੀ ਵਿਵਾਦ ਇਹ ਕੁਝ ਮਹੀਨੇ ਬਾਅਦ ਜੋ ਖੁਸ਼ੀ ਗੋਸਵਾਮੀ ਨੂੰ ਦਾਜ ਲਈ ਤੰਗ ਪਰੇਸ਼ਾਨ ਕਰਨ ਲੱਗਾ ਜਦ ਉੱਤਪੜਿਤ ਪੀੜਤਾ ਲੜਕੀ ਨੂੰ ਪਕੜੇ ਪਰ ਘਰਦਿਆਂ ਤੋ ਹਸਤਾ ਮੰਗਲ ਇਹ ਕਹਿੰਦਾ ਤਾਂ ਉਹ ਮਨਾਂ ਕਰ ਦਿੰਦੀ ਜਿਸ ਦੇ ਚੱਲਦਿਆ ਉਸ ਲੜਕੀ ਦਾ ਪਤੀ ਉਸ ਨਾਲ ਬਹੁਤ ਬੁਰੇ ਤਰੀਕੇ ਨਾਲ ਕੁੱਟਮਾਰ ਕਰਦਾ ਹੈ ਜਿਸ ਕਾਰਨ ਉਸ ਨੂੰ ਹਸਪਤਾਲ ਚ ਭਰਤੀ ਕਰਵਾਇਆ ਗਿਆ ਦਾਜਵਾਂ ਕੇ ਪ੍ਰਿਤ ਆਪਣੇ ਪਤੀ ਸਾਹਿਲ ਬੰਸਲ ਦੇ ਨਾਲ ਜੁਝਾਰ ਨਗਲ ਚ ਰਹਿੰਦੀ ਸੀ ਜੀ ਹਾਂ ਉਸ ਦਾ 1 ਤਿੰਨ ਸਾਲ ਦਾ ਛੋਟਾ ਬੱਚਾ ਵੀ ਗੰਭੀਰ ਹਾਲਤ ਚ ਪ੍ਰਿਤ ਨੂੰ ਉਸ ਦੇ ਮਾਪਿਆਂ ਵੱਲੋਂ ਰਜਿੰਦਰਾ ਹਸਪਤਾਲ ਚ ਐਮਰਜੈਂਸੀ ਦਾਖਲ ਕਰਵਾਇਆ ਗਿਆ ਗੰਭੀਰ ਜ਼ਖਮੀ ਹੋਣ ਕਾਰਨ ਡਾਕਟਰਾਂ ਨੇ ਪ੍ਰਿਤ ਨੂੰ ਪੀਜੀਆ ਰੈਫਰ ਕਰ ਦਿੱਤਾ ਜੇਕਰ ਪਿੜਤ ਲੜਕੀ ਦੇ ਗੁਵਾਂਡੀਆਂ ਨੇ ਉਸਦੇ ਘਰ ਤੇ ਨੂੰ ਫੋਨ ਨਾ ਕੀਤਾ ਹੁੰਦਾ ਤਾਂ ਸ਼ਾਇਦ ਕੁੜੀ ਨੂੰ ਉਹ ਜਾਨੋਂ ਮਾਰ ਵੀ ਸਕਦਾ ਸੀ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਲੜਕੀ ਦਾ ਨਾਮ ਕੀ ਤੁਹਾਡਾ? ਮੇਰਾ ਨਾਮ ਦੀਪਕ ਗੋਸਵਾਮੀ। ਦੀਪਕ ਜੀ ਕੀ ਪੂਰਾ ਮਾਮਲਾ ਹੈਗਾ ਤੇ ਤੁਹਾਡੇ ਕੋਲ ਲੱਗਦਾ? ਐਡੀ ਤਰ੍ਹਾਂ। ਸਰ ਇਹ ਮੇਰੀ ਬੇਟੀ ਨਾਲ ਮਾਰपीट ਹੋਈ ਸੀ। ਮੇਰੀ ਬੇਟੀ ਜੋ ਕਿ ਜੁਝਾਰਨਗਰ ਗਲੀ ਨੰਬਰ 6 'ਚ ਰਹਿੰਦੀ ਹੈ। ਉੱਥੇ ਉਸੇ ਹਸਬੈਂਡ ਵੱਲੋਂ ਉਹਨੂੰ ਕੁੱਟਿਆ ਗਿਆ ਸਾਨੂੰ ਰਾਤ ਨੂੰ 12 ਵਜੇ ਫੋਨ ਆਂਦਾ ਹੈ ਪੜੋਸੀਆਂ ਵੱਲੋਂ ਕਿ ਤੁਹਾਡੀ ਬੇਟੀ ਨੂੰ ਬਹੁਤ ਮਾਰਿਆ ਗਿਆ ਤੇ ਅਸੀਂ ਜ ਮੈਂ ਰਹਿਣਾ ਗੁਰਨਾਨਕ ਨਗਰ 8 ਨੰਬਰ ਗਲੀ ਦੇ ਵਿੱਚ ਅਸੀਂ ਜਦ ਹਸਬੈਂਡ ਵਾਈਫ ਉੱਥੇ ਜਾ ਕੇ ਦੇਖਦੇ ਆਂ ਤਾਂ ਮੇਰੀ ਬੇਟੀ ਜਿਹੜੀ ਹੈ ਲਹੂ ਲੁਹਾਨ ਪੜੋਸੀਆਂ ਦੇ ਘਰ ਦੇ ਵਿੱਚ ਬੈਠੀ ਹੈ ਜਦ ਕਿ ਇਨ ਬਿਟਵੀਨ ਉਸੇ ਮਾਪਾਪ ਨੂੰ ਫੋਨ ਕੀਤਾ ਜਾਂਦਾ ਬਾਪ ਨੂੰ ਫੋਨ ਕੀਤਾ ਜਾਂਦਾ ਮੇਰੀ ਵਾਈ ਵੱਲੋਂ ਕਿ ਤੁਹਾਡੇ ਬੇਟੇ ਨੇ ਮੇਰੀ ਬੇਟੀ ਨੂੰ ਬਹੁਤ ਮਾਰਿਆ ਤਾ ਉਹ ਅਗੋ ਕਹਿੰਦਾ ਨਹੀਂ ਐਸਾ ਕੁਝ ਨਹੀਂ ਹੋਇਆ ਉਹਨੂੰ ਨਹੀਂ ਮਾਰਿਆ ਗਿਆ ਅਸੀਂ ਜਦ ਜਾ ਕੇ ਦੇਖਦੇ ਆਂ ਤਾਂ ਉਸ ਦੇ ਮਾਂ ਤੇ ਬਾਪ ਵੀ ਉੱਥੇ ਹੀ ਹੁੰਦੇ ਨੇ ਤੇ ਉਸ ਦੇ ਵਿੱਚ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਿੱਥੇ ਮੈਂ ਉਹਨੂੰ ਬੋਲਦਾ ਵੀ ਬਹੁਤ ਜ਼ਿਆਦਾ ਇਨ ਬਿਟਵੀਨ ਫਿਰ ਅਸੀਂ 108 ਐਂਬੂਲੈਂਸ ਨੂੰ ਫੋਨ ਕਰਦੇ ਆਂ ਤੇ 112 ਨੰਬਰ ਤੇ ਫੋਨ ਕੀਤਾ ਤੁਹਾਡੀ ਬੇਟੀ ਦਾ ਕੀ ਨਾਮ ਹੈ ਹੋਇਆ ਕੀ ਸੀਗਾ ਕਿਸ ਚੀਜ਼ ਨੂੰ ਲੈ ਕੇ ਇਹ ਹੋਇਆ ਐਕਚੁਅਲੀ ਹਫਤਾ ਨਾਮ ਤੋਂ ਹਫਤਾ ਪਹਿਲਾਂ ਪਹਿਲਾਂ ਬੇਟੀ ਦਾ ਨਾਮ ਬੇਟੀ ਦਾ ਨਾਮ ਹੈ ਖੁਸ਼ੀ ਗੋਸਵਾਮੀ ਹਫਤਾ ਪਹਿਲਾਂ ਬਾਜ਼ਾਰ ਦੇ ਵਿੱਚ ਉਸੇ ਕੁਸ਼ੀ ਕੁਸਵਾਮੀ ਦੇ ਹਸਬੰਡ ਨੇ ਸਾਹਿਲ ਬਾਂਸਲ ਨੇ ਆਪਣੇ 3 ਸਾਲ ਦੇ ਬੇਟੇ ਦੇ ਮੂੰਹ ਤੇ ਥੱਪੜ ਮਾਰਿਆ ਕਿਸੇ ਕਾਰਨ ਕਰਕੇ ਵੀ ਉਹ ਛੇੜਛੜ ਦੁਕਾਨ 'ਚ ਕਰ ਰਿਹਾ ਸੀ ਜਿਸ ਕਰਕੇ ਉਸ ਦਾ ਮੂੰਹ ਸੁੱਜ ਗਿਆ ਉਸ ਕਰਕੇ ਉਸ ਨੂੰ ਸਾਰੇ ਨੇ ਟੋਕਿਆ ਅਸੀਂ ਵੀ ਟੋਕਿਆ ਤੇ ਉਸ ਦੀ ਰੰਜਿਸ਼ ਉਹਨੇ ਰੱਖੀ ਹੋਈ ਸੀ 5 ਦਿਨ ਤੋਂ ਬੇਟੀ ਸਾਡੇ ਘਰ ਹੀ ਰਹਿ ਰਹੀ ਸੀ ਲੇਕਿਨ ਜਦੋਂ ਉਸ ਦਿਨ ਗਈ ਤਾਂ ਉਸਨੇ ਉਸ ਗੱਲ ਦੀ ਖੁੰਦਕ ਉਹਨੂੰ ਮਾਰ ਮਾਰ ਕੇ ਕੱਢੀ ਜਿਸ ਜਿਸ ਹਿਸਾਬ ਸਿਰ ਕੁੜੀ ਨੇ ਸਾਨੂੰ ਦੱਸਿਆ ਪਾਪਾ ਉਹਨੇ ਮੈਨੂੰ ਜਾਂਦੇ ਹੀ ਮੇਰੇ ਅੱਖ ਤੇ ਮੁੱਕਾ ਮਾਰਿਆ ਜਿੱਥੇ ਉਸ ਦੇ ਤਿੰਨ ਟੱਕੇ ਆਏ ਆ ਨੀਚੇ ਅੱਖ ਦੇ ਨੀਚੇ ਦੀ ਉਹਰੇ ਫ੍ਰੈਕਚਰ ਆਇਆ ਡਾਕਟਰ ਨੇ ਉਹਨਾਂ ਨੂੰ ਪੀਜੀ ਰੈਫਰ ਕੀਤਾ ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਮੈਂ बेहोश ਹੋ ਗਈ ਅਨਕੌਂਸ਼ੀਅੰਸ ਹੋ ਕੇ ਉਸ ਤੋਂ ਬਾਅਦ ਵੀ ਮੈਨੂੰ ਈਮੇ ਲੱਗਦਾ ਰੋ ਮੈਨੂੰ ਮਾਰਦੇ ਰਹੇ ਮੈਨੂੰ ਉਹਨੇ ਪਾਣੀ ਦੇ ਛਿੱਟੇ ਮਾਰੇ ਮੈਂ ਜਦ ਹੋਸ਼ ਚਾਈ ਉਹਨੇ ਮੈਨੂੰ ਫੇਰ ਮਾਰਿਆ ਮੈਂ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਮੈਨੂੰ ਵਾਪਸ ਖਿੱਚ ਕੇ ਲਿਆਇਆ ਉਹਨੇ ਮੈਨੂੰ ਫੇਰ ਮਾਰਿਆ ਕਿੰਨੇ ਸੋਵਾ ਮੈਨੂੰ ਪਤਾ ਨਹੀਂ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਕੀ ਪਹਿਲਾਂ ਮੈਟਰੀ ਮੀਡੀਅਮ ਕੋਈ ਡਿਸਪੂਟ ਚੱਲ ਰਿਹਾ ਸੀ ਆਪਸ ਦੇ ਵਿੱਚ ਕੋਈ ਗਲ ਨੂੰ ਲੈ ਕੇ ਹਲਕਾ ਫੁਲਕਾ ਜਿਵੇਂ ਚੱਲਦਾ ਰਹਿੰਦਾ ਉਹ ਹਰ ਫੈਮਿਲੀ ਦਾ ਇਸ਼ੂ ਹੁੰਦਾ ਹੈ ਇਹੋ ਜਿਹਾ ਸਾਨੂੰ ਕਦੀ ਨਹੀਂ ਕੁਝ ਲੱਗਿਆ ਵਿਆਹ ਦੀ ਗੱਲ ਕਰੀਏ ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ ਸਾਢੇ 4 ਸਾਲ ਹੋਏ ਆ ਵਿਆਹ ਨੂੰ ਲਮ ਮੈਡੀਸਿਨਾਂ ਦੀ ਇੱਕ ਬੇਟਾ ਹੈ ਇਹਨਾਂ ਕੋਲ ਤੇ ਜਿਹੜੇ ਸਾਹਿਲ ਬੰਸਲ ਜੀ ਤੁਸੀਂ ਇਲਜ਼ਾਮ ਲਾ ਰਹੇ ਉਹ ਕੀ ਕਰਦਾ ਉਹਨਾਂ ਦੀ ਬੋਨ ਬੈਟਦੀ ਹੈ ਏਜੰਸੀ ਸਪਲਾਈ ਹੈ ਕਿੱਥੇ ਇਹ ਤੇ ਗੁਨਾਰਕਨਗਪੁਰ ਦਾ ਏਰੀਆ ਹੈ। ਹੁਣ ਉਹ ਕੀ ਸ਼ਹਿਰ ਦੇ ਵਿੱਚ ਨਹੀਂ ਜਾਂ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਕਿਉਂਕਿ ਅਸੀਂ ਤਾਦੇ ਹਸਪੀਟਲ ਦੇ ਵਿੱਚ ਬਿਜ਼ੀ ਆ। ਤੁਸੀਂ ਕੰਪਲੇਂਟ ਲਖਾਈ ਹੈ। ਕੰਪਲੇਂਟ ਅਸੀਂ ਲਖਾਈ ਹੈ ਚਾਰ ਨੰਬਰ ਡਿਵੀਜ਼ਨ ਦੇ ਵਿੱਚ। ਕੱਲ ਬਿਆਨ ਹੋ ਚੁੱਕੇ ਨੇ। ਤੁਸੀਂ ਮੰਗ ਕੀ ਕਰਦੇ? ਅਸੀਂ ਮੰਗ ਕਰਦੇ ਆਂ ਜੀ ਇਹੋ ਜੇ ਅਸਮਾਜਿਕ ਤੱਤ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ ਐ ਜੋ ਕਾਨੂੰਨੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ। ਕੁੱਟਮਾਰ ਦੀ ਗੱਲ ਕਰੀ ਤੁਹਾਡੀ ਬੇਟੀ ਨਾਲ ਗੱਲਬਾਤ ਹੋਈ ਹੋएगी ਕਿਤਨੇ ਲੋਕ ਕੱਲੇ ਤੁਹਾਡੇ ਜੋਈ ਨੇ ਮਾਰਿਆ ਕਿ ਹੋਰ ਵੀ ਬੰਦੇ ਸੀ ਨਾਲ। ਦੇਖੋ ਜੀ ਜਿਸ ਹਿਸਾਬ ਸੇ ਲੱਗਦਾ ਹੈ ਵੀ ਜਿਸ ਟਾਈਮ ਮੈਂ ਗਿਆ ਉਸ ਟਾਈਮ ਮੈਂ ਸੱਚ ਹੀ ਬੋਲਾਂਗਾ ਵੀ ਮੈਨੇ ਨਹੀਂ ਦੇਖਿਆ ਵੀ ਉਸੇ ਸੱਸ ਹੋਰਿਆ ਨੇ ਮਾਰਦੇ ਮੈਨੇ ਨਹੀਂ ਦੇਖਿਆ ਲੇਕਿਨ ਉਹ ਉਹ ਕਹਿ ਰਹੀ ਹੈ ਵੀ ਉਹ ਵੀ ਵਿੱਚ ਇਨਵੋਲਵ ਸੀਗੇ ਇਸੇ ਉਹਨਾਂ ਨੇ ਵੀ ਮਿਲ ਕੇ ਪਹਿਲਾਂ ਕਿਸ ਤਰੀਕੇ ਦੀ ਵਾਰਦਾਤ ਕਰੀ ਹੋਈ ਸੀ ਮਾਰ ਕੁੱਟੀ ਵਾਲੀ ਇਸ ਤੋਂ ਪਹਿਲਾਂ ਇੱਕ ਵਾਰ ਵਾਰਦਾਤ ਹੋਈ ਕਿਉਂਕਿ ਇਹ ਵਿਆਹ ਤੋਂ ਸਿਰਫ 3-4 ਮਹੀਨੇ ਬਾਅਦ ਹੀ ਅਲੱਗ ਹੋ ਗਏ ਸੀ ਮਾਪੇ ਬਾਪ ਤੋਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਹੁੰਦਾ ਸੀ ਉੱਥੇ ਇੱਕ ਵਾਰ ਇਹਨੇ ਸਾਨੂੰ ਕੰਪਲੇਨ ਕੀਤੀ ਸੀ ਪਾਪਾ ਵੀ ਗੈਸ ਦੀ ਪਾਈਪਲਾਈਨ ਨਿਕਲੀ ਹੋਈ ਸੀ ਲੇਕਿਨ ਅਸੀਂ ਉਹਨੂੰ ਥੋੜਾ ਜਿਹਾ ਲਾਈਟਲੀ ਲੰਦੇ ਹੋਏ ਵੀ ਚਲੋ ਵੀ ਕਈ ਵਾਰ ਐਕਸੀਡੈਂਟਲੀ ਕੁਝ ਹੋ ਜਾਂਦਾ ਵੀ ਇਹ ਨਹੀਂ ਹੋਇਆ ਹੁੰਦਾ ਇਹ ਲੰਮੈ ਦੀ ਸੀ ਮੈਂ ਇਸ ਦੇ ਖਿਲਾਫ ਸੀ ਤੇ ਮੈਂ ਮੈਰिज ਦੇ ਵਿੱਚ ਗਿਆ ਵੀ ਨਹੀਂ ਸੀ ਮੈਂ ਕੁੜੀ ਨੂੰ ਬਹੁਤ ਸਮਝਾਇਆ ਸੀ ਕਿ ਇਹ ਮੁੰਡਾ ਸਹੀ ਨਹੀਂ ਹੈ ਲੇਕਿਨ ਉਸ ਟਾਈਮ ਬੱਚੇ ਨਹੀਂ ਮੰਨੇ ਬੱਚੇ ਦੀ ਗੱਲ ਕਰੀ ਬੱਚਾ ਹੁਣ ਤੁਹਾਡੇ ਕੋਲ ਹੈ ਬੱਚਾ ਇਸ ਟਾਈਮ ਸਾਡੇ ਕੋਲ ਹੈ ਬੇਟਾ ਕੰਡੀਸ਼ਨ ਹੈ ਕੰਡੀਸ਼ਨ ਇਸ ਟਾਈਮ ਇਹ ਆ ਵੀ ਉਹ ਬੋਲ ਵੀ ਨਹੀਂ ਸਕਦੀ ਤੁਰ ਵੀ ਨਹੀਂ ਸਕਦੀ ਉਹ ਗਰਦਨ ਨਹੀਂ ਹਿਲਾ ਪਾਰੀ ਹੈ ਉਹ ਅੱਖ ਨਹੀਂ ਖੋਲ ਪਾਰੀ ਉਹ ਪੀਜੀਆ ਰੈਫਰ ਕੀਤਾ ਗਿਆ ਪੀਜੀਆ ਰੈਫਰ ਕੀਤਾ ਹੋਇਆ ਉਹ ਬਾਕੀ ਕਰਦੇ ਹਾਂ ਤੁਸੀਂ ਮੈਂ ਮੈਂ ਆਪਣਾ ਟਾਬਾ ਉਹਦੇ ਵਿੱਚ ਮੈਨੇਜਰ ਮੰਗ ਕੀ ਕਰ ਮੰਗ ਕੀ ਕਰਤੋਂ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਜੋ ਕਾਨੂੰਨੀ ਪੰਦੀ ਕਾਰਵਾਈ ਹੈ ਉਹ ਪ੍ਰੋਪਰ ਕੀਤੀ ਜਾਵੇ ਕੋਈ ਸ਼ਫਾਰਿਸ਼ ਨਾ ਚੱਲੇ ਕੋਈ ਕੁਛ ਨਾ ਹੋਵੇ ਠੀਕ ਹੈ ਜੀ ਮੈਂ ਕਾਰਵਾਈ ਚਾਹਨਾ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੂੰਗਾ ਵੀ ਇਹਨੇ ਪ੍ਰੈਸ਼ਰ ਪਾਣਾ ਸ਼ੁਰੂ ਕਰਤਾ ਸੀਗਾ ਵੀ ਆਪਣੇ ਘਰਦਿਆਂ ਤੋਂ ਆਪਣੇ ਮਕਾਨ ਚੋਂ ਹਿੱਸਾ ਲੈ ਤੁਹਾਡੀ ਬੇਟੀ ਤੋਂ ਰੈਸਤੀ ਮੰਗੇ ਇਸ ਤਰੀਕੇ ਦੀ ਹਾਂ ਜੀ ਹਾਂ ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਸੀ ਅਸੀਂ ਇਸ ਤੋਂ ਇਲਾਵਾ ਅਸੀਂ ਆਪਣਾ ਜਿਹੜਾ ਇਹਨੂੰ ਜੇਵਰ ਦਿੱਤਾ ਹੋਇਆ ਸੀ ਹੋਰ ਸਮਾਨ ਦਿੱਤਾ ਹੋਇਆ ਸੀ ਉਹ ਇਹਨੇ ਮਥੂਠ ਵਗੈਰਾ ਚ ਰਖਵਾਇਆ ਹੋਇਆ ਉਹ ਸਾਰੇ ਪੈਸੇ ਇਹ ਮੈਂ ਪਤਾ ਨਹੀਂ ਕਿੱਥੇ ਜੇਵਰ ਦੀ ਗੱਲ ਕੀਤੀ ਹੈ ਤੁਸੀਂ ਕਿ ਜੇਵਰ ਕਿੰਨਾ ਹੋਏਗਾ ਟੋਟਲ ਜੇ ਜੇਵਰ ਦੀ ਮੈਂ ਗੱਲ ਕਰਾਂ ਤਾਂ 3 ਤੋਲੇ 4 ਤੋਲੇ ਕੁਝ ਅੰਦਾਜ਼ਾ ਮੈਂ ਦੱਸ ਸਕਾਂ ਲਗਭਗ ਇਹ ਅਕਸਰ ਅਸੀਂ ਇਹਨਾਂ ਨੂੰ ਪੈਸੇ ਦੀ ਹੈਲਪ ਬਹੁਤ ਕੀਤੀ ਹੈ ਜਿਵੇਂ ਵੀ ਜਦ ਵੀ ਜਰੂਰਤ ਹੁੰਦੀ ਆ ਤਾਂ ਇਹਨਾਂ ਨੂੰ ਪੈਸੇ ਦਿੰਦੇ ਰਹਿੰਦੇ ਸੀ ਜੇ ਹੁਣ ਇੱਕ ਸਾਲ ਪਹਿਲਾਂ ਇਹਨਾਂ ਨੇ ਮਕਾਨ ਲਿੱਤਾ ਉਸ ਬਿਆਨੇ ਦੇ ਵਿੱਚ ਅਸੀਂ ਪੈਸੇ ਦਿੱਤੇ ਆ ਕਿੰਨੀ ਅਮਾਉਂਟ ਕਿੰਨੇ ਕਿਤੇ ਮਸਲਾ ਹੋ ਸਕਦੀ ਹੈ ਕਿਹਦੇ ਜਿਹੜਾ ਬਿਲਕੁਲ ਹੋ ਸਕਦਾ ਜੀ ਇਹ ਬਿਲਕੁਲ ਕਾਰਨ ਹੋ ਸਕਦਾ ਸਾਨੂੰ ਕਈ ਵਾਰ ਮਹਿਸੂਸ ਹੋਣ ਲੱਗਿਆ ਸੀ ਇਸ ਚੀਜ਼ ਦਾ ਵੀ ਇਹ ਇੱਕ ਪਲੈਨਿੰਗ ਦੇ ਨਾਲ ਅਲੱਗ ਹੋ ਕੇ ਆਇਆ ਸਾਡੇ ਕੋਲ ਵੀ ਜਿਸ ਦੇ ਵਿੱਚ ਵੀ ਅਸੀਂ ਇਹਨੂੰ ਸੈੱਟ ਕਰੀਏ ਮਕਾਨ ਦਾ ਕੁਝ ਕਰਕੇ ਦਈਏ ਉਹ ਚੀਜ਼ ਹੈਗੀ ਉਹ ਜਿਹੜੀ ਮਕਾਨ ਦੀ ਗੱਲ ਕਰੀ ਉਹ ਤੇ ਸਾਰੀ ਫੈਮਿਲੀ ਰਹਿ ਰਹੀ ਹੈ ਉਹਦੀ ਨਹੀਂ ਇਹ ਇਕੱਲੇ ਰਹਿ ਰਹੇ ਸੀ ਇਕੱਲੇ ਠੀਕ ਹੈ ਜੀ